ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਬੁੱਢਾ ਭਿਕਸ਼ੂ ਤੇ ਜਵਾਨ ਭਿਕਸ਼ੂ। ਇੱਕ ਬੋਧੀ ਕਹਾਣੀ ਹੈ। ਦੋ ਭਿਕਸ਼ੂ ਇੱਕ ਨਦੀ ਪਾਰ ਕਰਨ ਲੱਗੇ ਸਨ, ਇੱਕ ਬੁੱਢਾ ਭਿਕਸ਼ੂ ਤੇ ਇੱਕ ਨੌਜਵਾਨ ਭਿਕਸ਼ੂ। ਬੁੱਢਾ ਭਿਕਸ਼ੂ ਜੋ ਅੱਗੇ ਅੱਗੇ ਜਾ ਰਿਹਾ ਸੀ ਨੇ ਦੇਖਿਆ ਕਿ ਇੱਕ ਨੌਜਵਾਨ ਕੁੜੀ ਵੀ ਉੱਥੇ ਖੜੀ ਹੈ ਕਿਨਾਰੇ ਤੇ, ਜੋ ਨਦੀ ਪਾਰ ਕਰਨਾ ਚਾਹੁੰਦੀ ਹੈ। ਤਾਂ ਉਹ ਘਬਰਾ ਗਿਆ। ਨਦੀ ਡੂੰਘੀ ਹੈ, ਸ਼ਾਇਦ ਉਹ ਕੁੜੀ ਕਹੇ ਕਿ ਮੇਰਾ ਹੱਥ ਫੜ ਕੇ ਪਾਰ ਕਰਵਾ ਦਿਓ। ਉਹ ਅਣਜਾਣ ਲੱਗਦੀ ਹੈ, ਉਹ ਇੱਕ ਸੁੰਦਰ ਕੁੜੀ ਹੈ। ਉਸ ਦੇ ਕੋਲੋਂ ਨਿਕਲਿਆ। ਉਹੀ ਗੱਲ ਹੋਈ। ਕੁੜੀ ਨੇ ਕਿਹਾ ਕਿ ਹੇ ਰਿਸ਼ੀਵਰ, ਮੈਂ ਨਦੀ ਦੇ ਪਾਰ ਜਾਣਾ ਹੈ, ਕੀ ਤੁਸੀਂ ਮੈਨੂੰ ਸਹਾਰਾ ਦਿਓਗੇ? ਉਸਨੇ ਕਿਹਾ, ਮਾਫ ਕਰਨਾ, ਮੈਂ ਇੱਕ ਭਿਕਸ਼ੂ ਹਾਂ, ਮੈਂ ਔਰਤਾਂ ਨੂੰ ਛੂੰਹਦਾ ਨਹੀਂ। ਅਤੇ ਉਸਦੇ ਹੱਥ ਪੈਰ ਕੰਬ ਗਏ ਤੇ ਉਸ ਨੂੰ ਅਣਗੌਲਿਆਂ ਕਰਕੇ ਉਹ ਤੇਜ਼ੀ ਨਾਲ ਨਦੀ ਪਾਰ ਕਰ ਗਿਆ। ਬੁੱਢਾ ਆਦਮੀ ਕਈ ਦਿਨਾਂ ਦਾ ਦੱਬਿਆ ਹੋਇਆ ਕਾਮ ਅੰਦਰੋਂ ਅੰਦਰੀ ਫੁੰਕਾਰ ਮਾਰਨ ਲੱਗਾ। ਸਿਰਫ ਔਰਤ ਦਾ ਹੱਥ ਫੜ ਲੈਣ ਦਾ ਖਿਆਲ ਸੁਪਨਿਆਂ ਨੂੰ ਜਨਮ ਦੇਣ ਲੱਗਾ। ਉਹ ਨਦੀ ਪਾਰ ਕਰ ਗਿਆ ਘਬਰਾਹਟ ਵਿੱਚ। ਭਗਵਾਨ ਦਾ ਸ਼ੁਕਰਾਨਾ ਕੀਤਾ ਕਿ ਚਲੋ ਬਚ ਗਏ, ਗੜਬੜ ਹੋ ਜਾਣੀ ਸੀ, ਟੋਏ ਵਿੱਚ ਡਿੱਗਣ ਤੋਂ ਬਚੇ। ਪਰ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਹੈਰਾਨ ਹੋਇਆ। ਹੈਰਾਨ ਵੀ ਹੋਇਆ, ਥੋੜਾ ਈਰਖਾ ਨਾਲ ਵੀ ਭਰ ਗਿਆ, ਥੋੜਾ ਸਾੜਾ ਵੀ ਪੈਦਾ ਹੋਇਆ। ਉਹ ਨੌਜਵਾਨ ਜੋ ਭਿਕਸ਼ੂ ਪਿੱਛੇ ਪਿੱਛੇ ਆ ਰਿਹਾ ਸੀ, ਦੇਖਿਆ ਕਿ ਉਹ ਉਸ ਕੁੜੀ ਨੂੰ ਮੋਢੇ ਤੇ ਚੁੱਕ ਕੇ ਨਦੀ ਪਾਰ ਕਰਵਾ ਰਿਹਾ। ਮੋਢੇ ਤੇ ਬਿਠਾ ਕੇ ਹੱਥ ਫੜਨਾ ਵੀ ਇੱਕ ਹੱਦ ਸੀ, ਛੂਹਣਾ ਵੀ ਮਨ੍ਹਾ ਹੈ, ਤੇ ਮੈਂ ਤਾਂ ਫਿਰ ਵੀ ਬੁੱਢਾ ਹਾਂ ਅਤੇ ਇਹ ਜਵਾਨ ਹੈ ਅਤੇ ਇਹ ਅਜੇ ਨਵਾਂ ਨਵਾਂ ਦੀਕਸ਼ਿਤ ਹੋਇਆ ਅਤੇ ਇਹ ਕੀ ਪਾਪ ਕਰ ਰਿਹਾ ਹੈ। ਤਿੰਨਾਂ ਨੇ ਨਦੀ ਪਾਰ ਕਰ ਲਈ। ਕੁੜੀ ਨੌਜਵਾਨ ਭਿਕਸ਼ੂ ਦਾ ਧੰਨਵਾਦ ਕਰਕੇ ਆਪਣੇ ਰਾਹ ਪੈ ਗਈ ਤੇ ਦੋਵੇਂ ਭਿਕਸ਼ੂ ਆਪਣੇ ਰਾਹ। ਫਿਰ ਦੋ ਕੁ ਮੀਲ ਤੱਕ ਦੋਵੇਂ ਤੁਰਦੇ ਰਹੇ। ਆਸ਼ਰਮ ਪਹੁੰਚਣ ਤੋਂ ਪਹਿਲਾਂ ਤੱਕ ਉਹ ਬੁੱਢਾ ਭਿਕਸ਼ੂ ਮੁੜ ਕੇ ਬੋਲਿਆ ਨਹੀਂ। ਬਹੁਤ ਨਾਰਾਜ਼ ਸੀ, ਅੱਗ ਬਬੂਲਾ ਸੀ। ਨਾਰਾਜ਼ਗੀ ਵਿੱਚ ਈਰਖਾ ਵੀ ਸੀ, ਨਾਰਾਜ਼ਗੀ ਵਿੱਚ ਰਸ ਵੀ ਸੀ, ਕ੍ਰੋਧ ਵੀ ਸੀ, ਆਪਣੇ ਆਪ ਨੂੰ ਉੱਚਾ ਤੇ ਧਰਮੀ ਸਮਝਣ ਦਾ ਹੰਕਾਰ ਵੀ ਸੀ ਤੇ ਉਸ ਨੂੰ ਨੀਚ ਤੇ ਅਧਰਮੀ ਸਮਝਣ ਦਾ ਭਾਵ ਵੀ ਸੀ। ਸਭ ਕੁਝ ਰਲਗੱਡ ਸੀ। ਜਦੋਂ ਉਹ ਆਸ਼ਰਮ ਦੀਆਂ ਪੌੜੀਆਂ ਚੜ੍ਹਨ ਲੱਗੇ ਤਾਂ ਬੁੱਢੇ ਭਿਕਸ਼ੂ ਤੋਂ ਹੋਰ ਰਿਹਾ ਨਾ ਗਿਆ। ਉਸਨੇ ਕਿਹਾ ਕਿ ਸੁਣੋ, ਮੈਨੂੰ ਜਾ ਕੇ ਗੁਰੂ ਜੀ ਨੂੰ ਦੱਸਣਾ ਹੀ ਪਵੇਗਾ, ਕਿਉਂਕਿ ਇਹ ਤਾਂ ਨਿਯਮ ਦੀ ਉਲੰਘਣਾ ਹੋਈ ਹੈ। ਤੇ ਤੂੰ ਜਵਾਨ ਹੈ ਤੇ ਤੂੰ ਇੱਕ ਕੁੜੀ ਨੂੰ ਮੋਢੇ ਤੇ ਚੁੱਕਿਆ, ਉਹ ਵੀ ਨੌਜਵਾਨ ਕੁੜੀ ਨੂੰ, ਤੇ ਉਹ ਸੁੰਦਰ ਵੀ ਸੀ। ਨੌਜਵਾਨ ਭਿਕਸ਼ੂ ਨੇ ਕਿਹਾ, ਮਾਨਿਆਵਰ, ਤੁਸੀਂ ਵੀ ਅਜੀਬ ਗੱਲ ਕਰ ਰਹੇ ਹੋ। ਕਿਹੜੀ ਕੁੜੀ? ਮੈਨੂੰ ਤਾਂ ਯਾਦ ਵੀ ਨਹੀਂ ਸੀ। ਨਾਲੇ ਮੈਂ ਤਾਂ ਉਸ ਕੁੜੀ ਨੂੰ ਨਦੀ ਦੇ ਕੰਢੇ ਉਤਾਰ ਵੀ ਆਇਆ, ਪਰ ਕੀ ਤੁਸੀਂ ਅਜੇ ਵੀ ਉਸ ਨੂੰ ਚੁੱਕੀ ਲਿਆ ਰਹੇ ਹੋ?
ਪਰ ਤੁਸੀਂ ਅਜੇ ਵੀ ਤੁਸੀਂ ਭੁੱਲੇ ਨਹੀਂ, ਤੁਸੀਂ ਥੱਕੇ ਨਹੀਂ। ਦੋ ਮੀਲ ਪਿੱਛੇ ਦੀ ਘਟਨਾ ਤੁਸੀਂ ਅਜੇ ਵੀ ਚੁੱਕੀ ਲਿਆ ਰਹੇ ਹੋ, ਖਿੱਚੀ ਲਿਆ ਰਹੇ ਹੋ। ਯਾਦ ਰੱਖਣਾ, ਇਹ ਸੰਸਾਰ ਹੈ ਤੁਹਾਡੇ ਕੋਲ, ਤੁਹਾਡੇ ਵਿੱਚ ਸਥਿਤ ਤੇ ਤੁਸੀਂ ਇਸ ਵਿੱਚ ਸਥਿਤ ਹੋ। ਪਰ ਜਿਉਣ ਦਾ ਇੱਕ ਤਰੀਕਾ ਇਹ ਵੀ ਹੈ ਕਿ ਨਾ ਤੁਸੀਂ ਸੰਸਾਰ ਨੂੰ ਛੂਹੋ, ਨਾ ਸੰਸਾਰ ਹੀ ਤੁਹਾਨੂੰ ਛੂਹ ਸਕੇ। ਤੁਸੀਂ ਇਸ ਤਰ੍ਹਾਂ ਲੰਘ ਜਾਓ ਅਛੂਹੇ, ਕੁਆਰੇ ਦੇ ਕੁਆਰੇ, ਕਿ ਕਾਰਖ ਤੁਹਾਨੂੰ ਲੱਗੇ ਨਾ। ਇਹੀ ਲੰਘਣ ਦਾ ਸਹੀ ਢੰਗ ਹੈ। ਇਸ ਢੰਗ ਦਾ ਨਾਮ ਹੀ ਸਾਖੀ ਹੈ।